ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਚੰਬਲ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਜੱਸ ਗਿੱਲ ਤੇ ਪ੍ਰਤਾਪ ਕੈਂਰੋਂ ਹੋਣਾ ਕੋਲ।
ਬੜੀ ਪੂਛ ਪਤਲੀ ਨਾ ਪ੍ਰਤਾਪ ਇਹਦੀ ਦੁੱਧ ਵਾਲੀ।
ਅੱਜ ਤੁਹਾਨੂੰ ਇੱਥੋਂ ਛੇ ਪਸ਼ੂ ਵਿਖਾਉਣੇ ਆ ਵੀਰ ਜੀ ਆਪਾਂ ਸਾਰਿਆਂ ਨੂੰ। ਤੇ ਤਰੀਕ ਤੇ ਸਮਾਂ ਨੋਟ ਕਰਿਓ, ਸਮਾਂ ਕੁਝ ਮਾਰਨਿੰਗ ਦਾ ਬਾਰਾਂ ਕੁ ਵਜੇ ਦਾ ਦੋਸਤੋ, ਤੇ ਤਰੀਕ ਇੱਕੀ ਨਵੰਬਰ ਦੋ ਹਜ਼ਾਰ ਪੰਜੀ। ਤੇ ਬਾਕੀ ਭਰਾਵਾਂ ਨਾਲ ਕਰਦੇ ਆ ਗੱਲਬਾਤ ਸਾਰੀ ਤੇ ਤੁਹਾਨੂੰ ਪਸ਼ੂਆਂ ਦੀ ਡਿਟੇਲ ਦਿੰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਹੋ ਠੱਠਾ ਸਾਹਿਬ ਜੀ, ਕੀ ਹਾਲ ਚਾਲ ਜੀ? ਠੀਕ ਠਾਕ?
ਵਧੀਆ, ਤੁਸੀਂ ਸੁਣਾਓ, ਕਾਇਮ ਸਿਹਤਾਂ?
ਵਧੀਆ ਵਧੀਆ, ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਕਿਰਪਾ ਹੀ ਚਾਹੀਦੀ ਆ।
ਹਾਂਜੀ।
ਪ੍ਰਤਾਪ ਭਾਊ ਜੀ,
ਸਤਿ ਸ੍ਰੀ ਅਕਾਲ ਠੱਠਾ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਜਿੰਨੇ Thatha Dairy Farm ਨੂੰ ਵੇਖਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਭਰਾਵੋ ਕਰਿਆ ਕਰੋ।
ਤੇ ਸਬਸਕ੍ਰਾਈਬ ਨਹੀਂ ਤੁਸੀਂ ਕਹਿੰਦੇ ਹਰ ਵਾਰੀ?
ਆ
ਮੈਨੂੰ ਆਖਣਾ ਨਹੀਂ ਆਉਂਦਾ, ਆਪੇ ਭਰਾਵਾਂ ਨੇ ਕਰ ਦੇਣਾ ਵਾ।
ਆ
ਚਲੋ ਕੋਈ ਗੱਲ ਨਹੀਂ, ਕੀ ਗੱਲ ਇਹ ਆ ਵੀ ਮਾਲ ਆਉਂਦਾ ਜਾਂਦਾ ਤੇ ਵਿਕਦਾ ਜਾਂਦਾ। ਠੱਠਾ ਸਾਹਿਬ, ਵੀਡੀਓ ਦਾ ਤਾਂ ਮੌਕਾ ਹੀ ਨਹੀਂ ਮਿਲਦਾ, ਪਾਈਏ ਕਿਤੋਂ।
ਠੀਕ ਆ।
ਬੜਾ ਮੈਂ ਨਾ ਗਿੱਲ ਸਾਹਿਬ ਨੂੰ ਆਪਾਂ ਵੀਡੀਓ ਪਾਈਏ, ਵੀਡੀਓ ਲਈ ਟਾਈਮ ਹੀ ਨਹੀਂ ਮਿਲਦਾ।
ਹਾਂਜੀ
ਇੰਨਾ ਕੁ ਭਰਾਵਾਂ ਨਾਲ ਪ੍ਰੇਮ ਬਣਿਆ ਨਾ, ਅੱਡਿਆਂ ਵਾਲੇ ਹੀ ਭਰਾ ਵੇ ਰਾਤੀ ਹੁਣ ਆ ਮਹੀਂ ਵੀ ਲੈਂਦੇ ਤੇ ਮੈਂ ਹਾਂ ਇਹਨੂੰ ਵੀਡੀਓ ਪਾ ਲੈਣ ਤੋਂ ਅੱਗੇ ਹੀ ਬੜਾ ਲੇਟ ਹੋ ਗਿਆ।
ਹਾਂਜੀ,
ਮੁੜ ਕੇ ਭਰਾ ਉਡੀਕਦੇ ਰਹਿੰਦੇ ਆ ਵੀ ਖਣੀ ਵੀਡੀਓ ਨਹੀਂ ਪਾਈ, ਵੀਡੀਓ ਕੀ ਪਾਈਏ।
ਤੁਸੀਂ ਵਾਹ ਵਾਹ ਦਿਨ ਦੀ ਲੇਟ ਹੋ ਗਏ।
ਕੋਈ ਐ ਜਿਹੜਾ ਆਇਆ ਉਹ ਲਈ ਜਾਂਦਾ, ਆਈ ਚਲਾਈ ਬਣੀ ਆ ਤੇ ਚੜਾਈ ਜਾਂਦੇ ਆ।
ਠੀਕ ਹੈ ਜੀ।
ਚਲੋ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਹਰ ਇੱਕ ਦੇ ਬਾਬਾ ਬੁੱਢਾ ਸਾਹਿਬ ਇਸ ਤਰ੍ਹਾਂ ਹੀ ਕੰਮ ਚਲਾਈ ਰੱਖੇ ਤੇ ਆਓ ਚਲਾਈ ਬਣੀ ਰਵੇ ਤੇ ਭਰਾ ਜੁੜਦੇ ਰਹਿਣ।
ਤੇ ਕਿੰਨੇ ਨਗੀਨੇ ਲਏ ਜੋ ਅੱਜ ਫਿਰ?
ਤੇ ਛੇ ਜੀ।
ਅੱਛਾ, ਤਿੰਨ ਤੋਕੜਾਂ ਗੱਭਣਾਂ ਝੋਟੀਆਂ ਤੇ ਦੋ ਗੱਭਣਾਂ ਜੋ ਤੇ ਇੱਕ ਉੱਚੇ ਬੱਚੇ ਚ।
ਛੇ ਨਗੀਨੇ। ਹਾਂਜੀ, ਇੱਕ ਉੱਚੇ ਬੱਚੇ ਜਾ ਗਈ ਹਨਾ।
ਹਾਂ, ਹੋਣਗੀਆਂ ਝੋਟੀਆਂ ਸਾਰੀਆਂ।
ਠੀਕ ਹੈ ਜੀ।
ਹਾਂਜੀ।
ਤੇ ਆਹ ਨਗੀਨੇ ਜਿਹੜੀ ਆਪਣੀ ਜਿੰਦ ਜਾਨ ਆ,
ਆ ਮਗਾ
ਆ ਬੂਰੀਆਂ
ਬੂਰੀਆਂ ਤੇ ਨੀਲੀਆਂ,
ਇਧਰ ਦੇਖ।
ਤੇ ਕਰੀਏ ਜਾਣਕਾਰੀ
ਇਹ ਭਰਾਵਾਂ ਨੂੰ ਵਿਖਾਵਾਂਗੇ।
ਹਾਂਜੀ ਹਾਂਜੀ।
ਸਾਂਝੀ ਹਨਾ, ਬੂਰੀ ਤੋਂ ਕਰ ਲਈਏ ਸ਼ੁਰੂ।
ਬੂਰੀ ਤੋਂ ਹੀ ਕਰਾਂਗੇ ਠੱਠਾ ਸਾਹਿਬ। ਉਹ ਗੱਲ ਬਣੀ ਗਾਣੇ ਨੇ ਜਿਸ ਤਰ੍ਹਾਂ ਜਿਹੜੀ ਨੱਚੂਗੀ ਸਾਡੇ ਨਾਲ ਉਹਨੂੰ ਦਿਲ ਵੀ ਦਵਾਂਗੇ, ਦਿਲ ਵੀ ਵਧੀਆ ਜੋ ਮੱਥੇ 'ਚ ਵੇਖੋ।
ਆ
ਆ
ਵਾਕਿਆ ਹੀ ਦਿਲ ਵੀ ਬਣਿਆ ਥੋੜਾ।
ਉਹ ਗਾਣੇ ਵਾਲੇ ਦੀ ਗੱਲ ਸੱਚੀ ਹੋ ਗਈ ਆ।
ਹਾਂਜੀ ਹਾਂਜੀ,
ਲੋਡ ਵਾਲੀ ਪੂਰੀ ਝੋਟੀ, ਦੂਜਾ ਸੂਆ ਸੁੰਦੀ ਜੇ।
ਪੂਰੀ ਪੂਰੀ ਹੈਵੀ ਹਨਾ।
ਹੂੰ, ਤਿਲਾਂ ਵਾਲੀ ਬੂਰੀ, ਨੀਲੀ ਬੂਰੀ, ਤਿਲਾਂ ਵਾਲੀ ਬੂਰੀ।
ਤਿਲਾਂ ਵਾਲੀ ਬੂਰੀ ਆ ਗਈ ਸੱਜਣੋ ਪੂਰੀ। ਹਾਂ, ਨੀਲੀ ਥਣ ਭਾਂਡਾ ਕਰੋ ਚੈੱਕ।
ਵੇਖੋ, ਮੈਂ ਨਾ ਪੂਰਾ ਸਾਫ ਇਧਰ।
ਹਾਂਜੀ
ਇਹ ਤੇ ਠੱਠਾ ਸਾਹਿਬ ਜੀ, ਇਹ ਤਾਂ ਕਰਮਾਂ ਵਾਲੀਆਂ ਦੀਆਂ ਸੇਵਾ ਕਰੀਦੀਆਂ, ਅੱਜ ਆਈਆਂ ਭਲਕੇ ਚਲ ਗਈਆਂ, ਅੱਜ ਆਈਆਂ ਭਲਕੇ ਚਲ ਗਈਆਂ।
ਹਾਂਜੀ,
ਆ ਵੇਲੋ ਚਿੱਟਾ ਜਦੋਂ ਆਈ ਨਾ ਹੁਣ ਮਲੀ ਜੋ ਅਸੀਂ
ਬਿਲਕੁਲ ਬਿਲਕੁਲ ਜੀ। ਮਾਰਕ ਹਾਂਜੀ ਹਾਂਜੀ ਦੋਸਤੋ, ਮਾਰਕਿੰਗ ਕਰੋ ਚੈੱਕ, ਪ੍ਰੋਪਰ ਮਾਰਕਿੰਗ।
ਖੁੱਲਿਆ
ਟੇਢਾ ਕੱਟ ਆ ਗਿਆ ਪ੍ਰਤਾਪ ਜੀ।
ਨਾਲ ਹੀ ਨੀਲੀ ਦੀ ਰੀਝ ਪੂਰੀ ਤੇ
ਟੇਢਾ ਟੇਢਾ,
ਹਾਂਜੀ, ਨਾਲ ਬੂਰੀ ਦੀ ਸਿੰਗੀ ਗੋਲ ਸਿੰਗੀ ਹਨਾ।
ਨਾਲ ਹੀ ਬੂਰੀ ਦੀ ਹੋ ਜਾਣੀ ਜੋ ਹੈ। ਤੇ ਸਿੰਗੀ ਵੇਖ ਲਓ ਨਿੱਕੀ ਗੋਲ ਐ ਲੱਗੀ ਕੋਕੇ। ਹਾਂ,
ਮਾਰਕਿੰਗ ਹੀ ਪ੍ਰੋਪਰ ਆ ਬਿਲਕੁਲ। ਆ ਵੇਖੋ ਚਾਰੇ ਹਨਾ।
ਚਾਰੇ ਚਾਰੇ ਪੈਰਾਂ ਦਾ। ਹਾਂ, ਅੱਖ ਵੀ
ਠੀਕ ਹੈ, ਥਣ ਭਾਂਡਾ ਵੀ ਕਰੋ ਚੈੱਕ।
ਬਾਕੀ ਬਾਕੀ ਟੀਕਾ ਵੀ ਠੱਠਾ ਸਾਹਿਬ ਕਹਿੰਦੇ ਸੀ ਨੀਲੀ ਦਾ ਹੀ ਭਰਾਇਆ ਵਾ।
ਅੱਛਾ, ਨੀਲੀ ਦਾ ਹੀ
ਬੱਚਾ ਬੂਰਾ ਪਾਉਂਦੀ ਆ, ਕੱਟੀ ਸੀ ਮਗਰ ਪੂਰੀ। ਮੈਂ ਬੜੀ ਜਿੱਦ ਕੀਤੀ ਦੇ ਦਿਓ, ਆਂਦੇ ਨਹੀਂ।
ਨਹੀਂ?
ਹਾਂ
ਅੱਛਾ, ਪਹਿਲੇ ਸੂਏ, ਠੀਕ ਹੈ।
ਪਹਿਲੇ ਸੂਏ।
ਹਾਂਜੀ
ਹੁਣ ਦੂਜੇ ਸੂਏ
ਹਾਂਜੀ, ਦੂਜਾ ਦੂਜਾ ਪਿਓਰ ਦੂਜਾ ਤੇ
ਹਾਂਜੀ,
ਦੂਜਾ ਆ ਗਿਆ ਹਨਾ।
ਹਾਂ, ਪਲੀ ਪਲੋਸੀ ਆ ਤੇ ਪੂਰੀ।
ਹਾਂਜੀ,
ਵੇਖੋ,
ਜੰਮ ਪਾਲੀ ਬੜਾ ਵਾ
ਥਾਂ ਥੋਨੂੰ ਵੇਖੋ ਕਿੱਡਾ, ਸਫਾਈਆਂ ਬੜੀਆਂ ਚੱਡੇ ਦੀਆਂ,
ਠੀਕ ਹੈ ਜੀ, ਠੀਕ। ਹਾਂ, ਹਾਂਜੀ ਹਾਂਜੀ
ਸਫਾਈਆਂ ਬੜੀਆਂ। ਤੇ ਫਿਰ ਐਡੀ ਠੰਡੀ ਧੀਰੀ ਆ ਨਾ, ਇਹਨੂੰ ਕੋਈ ਪਰਵਾਹ ਹੀ ਨਹੀਂ ਕਰਮਾਂ ਵਾਲੀ ਨੂੰ।
ਹਾਂਜੀ, ਠੀਕ ਹੈ ਜੀ।
ਇਹ ਨਹੀਂ ਮੰਨ ਲਾ ਛਲਾਕੜ ਨਹੀਂ ਹੈਗੀ ਕੋਈ, ਮੰਨ ਲੈ ਭਾਵੇਂ ਇਦਾਂ ਹੀ ਥੱਲੇ ਹੱਥਾਂ ਨੂੰ ਹੱਥ ਲਾਈ ਉਹ ਲੈ, ਹੈਂ ਹੈ ਕਿਤੇ ਮਾਸਾ ਵੀ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ।
ਹਾਂ, ਇਹਨੂੰ ਤਾਂ ਭਾਵੇਂ ਥੱਲੇ ਬਹਿ ਕੇ ਟਿੱਪ ਲਾ ਤੇ ਇਦਾਂ।
ਕਮਾਲਾਂ ਹੀ ਕਰੀ ਫਿਰਦੀ, ਕਮਾਲਾਂ ਹੀ।
ਤੇ ਕਿੰਨੇ ਕੁ ਦਿਨ ਤੋਂ ਲੈ ਜੂ?
ਇਹ ਵੇਖੋ ਪੰਜ ਲੈ ਜੇ, ਛੇ ਲੈ ਜੇ, ਚਾਰ ਲੈ ਜੇ, ਦੋ ਲੈ ਜੇ, ਸੂਪੇ ਭਾਵੇਂ ਹੁਣੇ ਸੂਪੇ ਤੇ ਭਰਿਆ ਭਾਂਡਾ।
ਅੱਛਾ,
ਅੱਛਾ ਜੀ।
ਠੀਕ ਹੈ ਜੀ।
ਹਾਂ ਹਾਂ, ਦੂਜੇ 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 ਹਾਂ, ਬਾਰਾਂ ਕਿਲੋ ਦਾ ਜਾਂ
ਦੂਜੇ ਸੂਏ ਸੂਣਾ ਹਨਾ ਇਹ? ਠੀਕ ਹੈ। ਤੇ ਰਿਕਾਰਡ ਰਿਕੂਡ ਵੈਸੇ ਕੀ ਦੱਸਿਆ ਉਹਨਾਂ? ਬਾਰਾਂ ਕਿਲੋ ਦਾ
ਬੜਾ ਹੀ ਚੰਗਾ ਰਿਕਾਰਡ।
ਹਾਂ ਗਿਆਰਾਂ ਬਾਰਾਂ ਕਿਲੋ ਦਾ,
ਬਿੱਲੀ ਅੱਖ, ਅੱਖ ਵੀ
ਹੈ।
ਬਾਰਾਂ
ਪਿਓਰ ਬਿੱਲੀ ਅੱਖ ਦੀ।
ਬਿੱਲੀ ਮਟਕੀ।
ਗਿਆਰਾਂ ਬਾਰਾਂ ਦਾ ਕਿਲੋ ਦਾ ਰਿਕਾਰਡ ਹੈਗਾ।
ਹਾਂਜੀ, ਬਾਰਾਂ ਕਿਲੋ ਦਾ। ਤੇ ਚਵਾਈ ਚੁਈ ਦੀ ਕੋਈ ਪੂਰ ਛਟਾ ਨਹੀਂ, ਥਣ ਭਾਂਡਾ ਪੂਰਾ ਹੈ, ਜਿਵੇਂ ਮਰਜ਼ੀ ਕੋਈ ਜਵਾਕ
ਹਾਂ, ਪਹਿਲਾਂ ਦਾ ਇੱਕ ਨੰਬਰ ਪੂਰ ਛਟਾਂ ਨੇ। ਹਾਂ, ਤਿੱਪਣ ਤੁੱਪਣ ਵਧੀਆ। ਹਾਂ, ਪੂਰਾ ਤੇ
ਇੱਧਰ ਵੇਖ ਲੈ, ਅੱਖਾਂ ਵੀ ਐ ਬਿੱਲੀਆਂ ਕਬਰੀਆਂ ਹੀ।
ਚੋਲੇ।
ਦੇਖ ਜਿਵੇਂ ਬਲਬ ਜਗਾਈ ਫਿਰਦੀ ਕਿ ਨਹੀਂ,
ਆਵੇ।
ਬਿਲਕੁਲ ਬਿਲਕੁਲ।
ਸੌ ਵਾਰ ਦੇ ਬਲਬ ਵਰਗੂ ਐ ਜਗਣ ਬਿਨਾ।
ਹਾਂਜੀ ਹਾਂਜੀ, ਠੀਕ ਹੈ ਜੀ। ਦੂਜਾ ਸੂਆ ਆ ਗਈ ਹਨਾ।
ਹਾਂਜੀ, ਮੁੱਲ ਆਪਾਂ ਜਾਇਜ਼ ਹੀ ਕਰਨਾ, ਇਹ ਨਹੀਂ ਮੰਨ ਲਾ ਡੇਢ ਮੰਗ ਕੇ ਮੁੜ ਕੇ ਆਖੇ ਇੰਨੇ ਦੀ ਦੇ ਦਈਏ।
ਗਿੱਲ ਸਾਹਿਬ, ਕੀ ਮੁੱਲ ਕਰਦੇ ਆਪਾਂ? ਹਾਂਜੀ, ਬਿਲਕੁਲ ਬਿਲਕੁਲ।
ਇਹਦਾ ਇੱਕ ਬਾਰਾਂ ਚ ਮਾਨਤਾਨ ਕਰਦਾ।
ਠੀਕ ਹੈ ਜੀ। ਤੇ
ਹਾਂ,
ਇੱਕ ਲੱਖ ਤੇ ਪੰਜ ਹਜ਼ਾਰ ਦੇ ਵਿੱਚੇ ਹੀ ਪਹੁੰਚ ਕਰ ਦਿਆਂਗੇ,
ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ।
ਭਾੜਾ ਵੀ ਨਾਲ ਹੀ ਦੇ ਕੇ ਤੋਰਾਂਗੇ ਗੱਡੀ ਦਾ।
ਆ ਆ ਮੰਨ ਲਾ ਇਹ ਨਾ ਕੋਈ
ਠੀਕ ਹੈ ਸ਼ਾਹ ਜੀ, ਠੀਕ ਹੈ ਜੀ।
ਹਾਂ,
ਆਖੇ ਲੱਖ ਲੈ ਲਾ, ਇੰਨੇ ਛੱਡ ਦੇ, ਇਹ ਚ ਬਸ ਪ੍ਰੇਮ ਵਾਲਾ ਦੋ ਚਾਰ ਸੌ
ਹਾਂ,
ਉਹ ਗਿੱਲ ਸਾਹਿਬ ਜੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋਊਗਾ, ਕੋਈ ਅੜੀ ਵਾਲੀ ਨਹੀਂ ਆਪਣੀ ਗੱਲ।
ਰੁਪਏ।
ਬਿਲਕੁਲ।
ਕਰਾਂਗੇ ਮਾਣ ਤਾਣ ਵੀ ਭਰਾਵਾਂ ਦਾ, ਜੇ ਭਰਾ ਆਪਣੇ ਉੱਤੇ ਮਾਣ ਕਰਦੇ ਆਪਾਂ ਵੀ ਭਰਾਵਾਂ ਦਾ ਕਰਾਂਗੇ।
ਹਾਂਜੀ,
ਹਾਂਜੀ,
ਠੀਕ ਹੈ ਜੀ, ਠੀਕ ਹੈ।
ਹਾਂ,
ਕਿਉਂ ਆਪਣਾ ਤੇ ਅੱਗੇ ਕਾਫੀ ਟਾਈਮ ਹੋ ਗਿਆ, ਥੋੜਾ ਜਿਹਾ ਲੇਟ ਹੋ ਗਿਆ ਮੈਂ ਦੱਸ ਦੇਣਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤਾਂ ਕਰਕੇ
ਲੇਟ ਨਹੀਂ ਹੋਏ ਆਪਾਂ।
ਇਹਦੀ ਦੇਈਏ ਹੈ ਜਾਣਕਾਰੀ ਫਿਰ।
ਇਹ ਦੂਜਾ ਸੂਆ ਸੁੰਦੀ ਨੀਲੀ ਦੀ।
ਨੀਲੀ ਚ ਆ ਗਈ ਹਨਾ, ਦੂਜਾ ਸੂਆ।
ਹਾਂਜੀ ਹਾਂਜੀ, ਮੈਂ ਨਾ ਵੇਖੋ, ਮੈਂ ਨਾ
ਵੇਖ ਨਗੀਨਾ, ਇਹ ਵੀ ਵੇਖ ਪੁੱਟ ਕੇ ਲਿਆਂਦਾ, ਸਾਹ ਹੀ ਪੁੱਟ ਕੇ ਲਿਆਂਦਾ ਹੀ ਹੈ।
ਬਿਲਕੁਲ ਬਿਲਕੁਲ।
ਮਾੜਾ ਬੰਦਾ ਨਹੀਂ, ਇਹਨੂੰ ਹੱਥ ਪਾ, ਖਿੱਚ ਖਿੱਚ ਪ੍ਰਤਾਪ ਖਿੱਚ,
ਮੈਨੂੰ ਨਹੀਂ ਬੱਚਦੀ, ਮੈਨੂੰ ਨਹੀਂ ਬੱਚਣ ਦੀ ਹੈ,
ਹਾਂਜੀ,
ਧਿਆਨ ਨਾਲ
ਚੁੱਕ ਚੁੱਕ ਕੇ ਮਾਰਦੀ ਹੈ ਤੇ ਜਿਸ ਤਰ੍ਹਾਂ
ਮੱਝਾਂ ਛੋਟੇ ਹਾਥੀ ਆ ਗਏ।
ਆ।
ਸੁਖਮਨ ਚੋਲਾ ਨਹੀਂ ਗਾੜੇ 'ਚ ਮਾਰਦਾ, ਇਹ ਥਾਪੀ ਪੱਟ ਕੇ ਤੇ ਕਹਿੰਦਾ ਬਰਾੜ ਜੋ, ਮੇਰੇ ਵਰਗੇ ਡਰਦੇ ਹੀ ਭੱਜ ਜਾਂਦੇ ਬਰਾੜ ਸੀਗੇ।
ਹਾਂਜੀ, ਠੀਕ ਹੈ ਜੀ।
ਇਹ ਨਾ ਅਜੇ ਠੱਠਾ ਸਾਹਿਬ ਲੈ ਜੂਗੀ ਦਿਨ ਪੰਦਰਾਂ ਤੋਂ ਵੀਹ।
ਪੰਦਰਾਂ ਤੋਂ ਵੀਹ ਦਿਨ ਹਨਾ, ਢਿੱਲਾ ਢੁੱਲਾ ਨੇ ਪੂਰੀਆਂ ਕਵਰ ਕਰ ਜਾਣੀਆਂ।
ਹਾਂਜੀ, ਮੈਂ ਨਾ ਆਵੇ ਮੈਂ ਨਾ ਦੂਜੇ ਸੂਏ ਆਸਤੀ ਸੁਣਦੀ, ਪਹਿਲਾਂ ਨੇ ਦਸ ਗਿਆਰਾਂ ਕਿਲੋ ਦੁੱਧ ਭਰਿਆ।
ਹਾਂਜੀ, ਪੂਰੀ ਹੈਵੀ ਆ ਕੋਈ ਹਨਾ।
ਹਾਂ, ਚੌੜੀ ਵੇ,
ਬਰੀਡ 'ਚ ਵੇਖ ਲਓ ਵੀ ਕੋਈ ਕਸਰ ਹੈ ਨਹੀਂ ਜੋ।
ਬਿਲਕੁਲ ਬਿਲਕੁਲ।
ਇਹ ਨਹੀਂ ਵਾਧੂ ਮਾਰ ਕੇ ਨਹੀਂ ਆ,
ਅੱਖਾਂ ਵੇਖੋ ਕਿਵੇਂ ਬਿੱਲੀਆਂ,
ਹਾਂਜੀ
ਟੇੜ ਪੜਾ ਗਿਆ ਚਾਰੇ ਪੈਰ।
ਮੋਟੇ ਮੋਟੇ ਗੋਲੇ ਨੀਲੀ ਦਾ
ਹਾਂਜੀ ਹਾਂਜੀ।
ਹਾਂਜੀ, ਹਾਂ, ਧੁੰਨ ਉਧਰੋਂ ਧੁੰਨ ਤੇ ਵੀ ਆ।
ਮਾਰਕਿੰਗ ਕਰੋ ਮਿੱਤਰੋ ਪ੍ਰੋਪਰ ਚੈੱਕ। ਹਾਂਜੀ ਹਾਂਜੀ
ਹਾਂ,
ਡਰਦੀ ਥੋੜਾ ਜਿਹਾ ਗੱਲ ਕੋਈ
ਅਜੇ ਤਾਂ ਸ਼ਹਿਦ ਹੀ ਆਉਂਦਾ ਤੇ ਗੂੰਦ ਆਉਂਦਾ ਹੀ ਆ।
ਹਾਂਜੀ ਹਾਂਜੀ। ਅੱਛਾ, ਟਿੱਪ ਕੇ ਹਾਂ, ਠੀਕ ਹੈ।
ਹਾਂ, ਸ਼ਹਿਦ ਹੀ ਆਉਂਦਾ ਜੀ। ਹਾਂਜੀ ਹਾਂਜੀ,
ਬਿੱਲੀ ਮਟਕੀ ਅੱਖ ਨਾ।
ਮੈਂ ਨਾ ਪੂਰਾ ਡੇਡਾ ਕਾਟਿਆ, ਕੋਈ ਗੱਲ ਨਹੀਂ ਕਰਨ ਵਾਲੀ।
ਹਾਂਜੀ, ਹਾਥੀ ਆ ਪ੍ਰਤਾਪ ਹਣਾ,
ਹਾਥੀ ਇੱਕ ਗੇੜਾ, ਇੱਕ ਇੱਕ ਪ੍ਰਤਾਪ ਹੋਰ ਗੇੜਾ ਦੇ ਇਹਦਾ,
ਜਾਂਦਾ ਹੀ ਹਾਥੀ ਆ। ਹਾਂ,
ਇੱਕ ਹੋਰ ਦੇ ਦਈਏ ਗੇੜਾ।
ਇੱਕ ਹੋਰ ਗੇੜਾ ਦੇ।
ਜਿਹੜਾ ਛੋੜ ਦੇ ਨਾ ਦੇ ਦਈਏ।
ਆ ਨਹੀਂ
ਗਿੱਲ ਸਾਹਿਬ ਆਂਦਾ ਵੀ ਗੇੜਾ ਇੱਕ ਹੋਰ ਦੇਣਾ ਵਾ, ਗੇੜੇ ਦਾ ਹੀ ਮੁੱਲ ਪੈਣਾ ਵਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਦੇ ਇੱਕ ਗੇੜਾ ਵੇਖ ਕਰਮਾਂ ਦੀ। ਥੋੜਾ ਸਾਹਿਬ ਅਜੇ ਨਾ ਢਿੱਲਾਂ ਢੁੱਲਾਂ ਬੜੀਆਂ ਅਜੇ ਤੇ, ਮੰਨ ਲਓ ਇਹ ਹੋ ਸਕਦਾ ਪੰਜੀ ਦਿਨ ਵੀ ਲੈ ਜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ, ਅਜੇ ਤਾਂ ਬੈਗ ਨੂੰ ਪਛਾਣ ਨੂੰ ਪੂਰਾ ਆਉਣਾ।
ਆ ਇਹਨੇ ਕਵਰ ਕਰਨਾ ਸਾਰਾ ਕੁਝ ਅਜੇ। ਹਾਂਜੀ ਹਾਂਜੀ।
ਕੋਈ ਨੀ ਕੋਈ ਨੀ, ਉਹ ਕਾਲੀ ਪੈਂਦੀ ਹੈ ਕੈਮਰੇ ਦਾ ਕਰ।
ਆਲੀ ਕਾਦੀ ਪੈਣਾ, ਉਹ ਡੰਗਰਾਂ ਦਾ ਕਰਕੇ ਜਾਂਦੀ
ਵੇਖ ਚੌੜੀ ਵੇਖ ਲਓ, ਚਾਰ ਫੁੱਟ ਚੌੜੀ ਜੇ ਮਗਰ ਹੈ।
ਪੂਰੀ ਪੂਰੀ ਹੈ।
ਹੈ ਕੋਈ ਕਸਰ?
ਨਾ ਨਾ, ਇਹ ਗੱਲ ਦੀ ਕੋਈ ਕਸਰ ਨਹੀਂ ਆ।
ਹਾਂ ਹੈ ਵੇ ਵੇ ਇਹਨੂੰ ਪਰਵਾਹ ਹੀ ਨਹੀਂ ਕੋਈ। ਢਿੱਲਾਂ ਬੜੀਆਂ ਜੇ ਜੇ ਆ ਜਾ ਆ ਸਾਰੀਆਂ ਢਿੱਲਾਂ ਕੱਢਣੀਆਂ ਇਹਨੇ ਪਛਾਣ ਨੂੰ।
ਹਾਂਜੀ ਹਾਂਜੀ। ਇਹ ਦੂਜਾ ਸੂਆ, ਦੂਜਾ ਸੂਆ ਸੂਣਾ ਹਨਾ।
ਹਾਂਜੀ, ਦੂਜਾ ਸੂ ਗਿਆ। ਹਾਂਜੀ ਹਾਂਜੀ, ਸੂਣਾ ਸੂਣਾ।
ਠੀਕ ਹੈ ਜੀ।
ਹਾਂਜੀ,
ਤੇ ਪਹਿਲਾ ਰਿਕਾਰਡ ਦੁੱਧ ਦਾ ਕਿਵੇਂ ਜੀ?
ਇਹ ਇੱਥੇ ਕਿ ਬਾਰਾਂ ਕਿਲੋ ਦਾ, ਗਿਆਰਾਂ ਬਾਰਾਂ ਕਿਲੋ।
ਇਹ ਵੀ ਬਾਰਾਂ ਕਿਲੋ।
ਹਾਂਜੀ, ਪਹਿਲਾਂ ਨੇ ਭਰਿਆ ਕਿਉਂ ਐਡੀ ਝੋਟੀ ਨੇ ਦੁੱਧ ਨਾ ਦਿੱਤਾ, ਦੇਣਾ ਕਿੰਨੇ?
ਠੀਕ ਹੈ ਜੀ। ਹਾਂਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਚਵਾਈ ਚੂਈ ਦੀ ਕਿਵੇਂ?
ਮੈਂ ਤਿੱਪਣ ਪੂਰੀ ਇੱਕ ਨੰਬਰ, ਸ਼ਾਇਦ ਹੀ
ਤਲਾਕ ਵੀ ਦੇ
ਠੀਕ, ਅਜੇ ਸ਼ਾਇਦ ਆਉਂਦਾ ਹੈ ਨਾ।
ਆਉਂਦਾ ਜੇ ਕੱਚਾ। ਹਾਂ ਸੁੱਕਾ।
ਠੀਕ ਹੈ ਜੀ।
ਹਾਂਜੀ
ਟਿੱਪਣ ਨਹੀਂ ਠੱਠਾ ਸਾਹਿਬ ਮਾੜਾ ਪਹੂ ਲੈਣਾ। ਹਾਂ, ਟਿੱਪਣ ਗਹਿਣੇ ਵਰਗੀ ਆ,
ਸੀਲ ਸਲੱਗ ਪੂਰੀ ਆ ਗਈ ਕਰਮ ਵਾਲੀ ਹੈ, ਸੀਲ ਸਲੱਗ।
ਹਾਂਜੀ ਹਾਂਜੀ, ਵਧੀਆ ਵਧੀਆ ਵਧੀਆ, ਇਦਾਂ ਤੇ ਪਲੀ।
ਠੀਕ ਠੀਕ।
ਐ ਠੰਡੀ।
ਹਾਂਜੀ,
ਤੇ ਮੁੱਲ ਗਿੱਲ ਸਾਹਿਬ ਕੀ ਕਰਨਾ?
ਇਹਦਾ ਵੀ ਬਿਲਕੁਲ ਜਾਇਜ਼ ਹੀ, ਇਹਦਾ ਇੱਕ ਪੰਜ ਚੋਂ ਮਾਨਤਾ ਨਾ।
ਅੱਛਾ, ਇੱਕ ਪੰਜ ਦੇ ਵਿੱਚ।
ਹਾਂ
ਇਹਦਾ ਵੀ ਤਿੰਨ ਹਜ਼ਾਰ ਰੁਪਇਆ ਛੱਡਾਂਗੇ ਲੱਖ ਰੁਪਈਏ ਦੇ ਵਿੱਚੋਂ, ਤੇ ਪਹੁੰਚ
ਅੱਛਾ,
ਲਓ ਲੈ
ਵਿੱਚੇ ਹੀ ਗੱਡੀ ਦੀ,
ਸਤਾਨਵੇਂ ਹਜ਼ਾਰ
ਸਤਾਨਵੇਂ
ਪਹੁੰਚ ਵਿੱਚੇ ਹੀ।
ਵਿੱਚੇ ਪਹੁੰਚ ਸਤਾਨਵੇਂ ਹਜ਼ਾਰ ਦੇ।
ਵਿੱਚ।
ਆ
ਠੀਕ ਹੈ ਜੀ,
ਹਾਂਜੀ,
ਉਹ ਗੱਲ ਬਣ ਗਈ, ਅੱਜ ਤੇ ਚੱਲੇਗਾ, ਅਸੀਂ ਚੱਲੂਗੀ ਨਾਲ ਤੇਰੇ ਵੇ ਲੈ ਲਈਏ ਦੋ ਟਿਕਟਾਂ, ਟਿਕਟ ਨਾਲ ਹੀ ਦੇ ਕੇ ਤੋਰਾਂਗੇ, ਫਿਕਰ ਨਾ ਕਰ।
ਠੀਕ ਹੈ ਜੀ, ਠੀਕ ਹੈ।
ਹਾਂ,
ਅਗਲੇ ਨਗੀਨੇ ਦੇ ਦਈਏ ਹੈ ਜਾਣਕਾਰੀ।
ਇਹ ਹੈਗੀ ਜੋ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਤੇ ਛੇ ਸਾਢੇ ਛੇ ਕਿਲੋ ਦੁੱਧ।
ਸਾਢੇ ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ, ਸਾਢੇ ਛੇ ਕਿਲੋ ਦੁੱਧ ਹਨਾ।
ਹਾਂਜੀ, ਤੇ ਦੁੱਧ ਵੱਧ ਹੀ ਥੋੜਾ ਜਿਹਾ ਉੱਪਰ ਆਇਆ ਕਰਕੇ ਨਾ।
ਇਹ ਠੱਠਾ ਸਾਹਿਬ ਅੱਜ ਕੱਲ ਬਿਊਟੀ ਪਾਰਲਰ ਦਾ ਸਮਾਂ ਚੱਲ ਪਿਆ ਵਾ,
ਹਾਂ
ਹਾਂਜੀ।
ਤੇ ਇਹਨੇ ਵੀ ਕੋਈ ਕਸਰ ਨਹੀਂ ਛੱਡੀ, ਕੋਈ ਕਿੱਚੀ ਕੋਲ ਇਹਨੇ ਵੀ ਰੱਖ ਕੇ ਪੂਰੀ ਕਟਾਈ ਵੇ ਨਾ।
ਅੱਛਾ ਅੱਛਾ, ਠੀਕ ਹੈ ਜੀ।
ਆਹ ਕੱਦ ਵੇਖੋ ਸਿੰਗਲ ਹੱਡੀ ਦੇ ਵਿੱਚ।
ਸਿੰਗਲ ਹੱਡੀ 'ਚ ਹਾਂ,
ਹਾਂ, ਕੱਦ ਵੇਖਾਂ ਪੂਰਾ ਫੁੱਲ, ਵੱਡੇ
ਪੂਰਾ ਕਰਦਾ ਪ੍ਰਤਾਪ ਵਾਂਗੂ ਹੀ ਆ ਗਏ
ਐ ਨਾ ਸਿਰ ਕੱਢੀ ਜਾਂਦੀ ਆ
ਵੱਡੇ ਕੱਦ ਚ ਅੱਜ।
ਆ, ਪ੍ਰਤਾਪ ਨੂੰ ਵੀ ਸਿਰ ਕੱਢੀ ਜਾਂਦੀ ਏ।
ਆਹ ਵੇਖ ਲਓ, ਤੇ ਦੁੱਧ ਮੰਨ ਲਓ ਸਾਢੇ ਪੰਜ ਹੋ ਜੇ, ਛੇ ਹੋ ਜੇ, ਸਾਢੇ ਪੰਜ ਹੋ ਜੇ, ਛੇ ਹੋ ਜੇ, ਦੁੱਧ ਸੱਤ ਕਿਲੋ ਥੋੜਾ ਜਿਹਾ ਉਪਰਾ ਕਰਕੇ ਨਾ ਜੀ ਜੂ ਨਹੀਂ ਲਾਇਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਚੱਕ ਪਾਸ।
ਚੈੱਕ ਪਾਸ, ਸਾਢੇ ਤਿੰਨ ਮਹੀਨੇ ਦੀ ਹਨਾ।
ਹਾਂਜੀ, ਸਾਢੇ ਤਿੰਨ ਮਹੀਨਿਆਂ ਦੀ।
ਠੀਕ ਹੈ ਜੀ।
ਹਾਂਜੀ, ਜੋਨ ਵੀ ਇੱਕ ਨੰਬਰ ਆ।
ਚਵਾਈ।
ਹਾਥੀ ਹਾਥੀ ਵੱਡਾ
ਤੇ ਇੱਕ ਗੱਲ ਹੋਰ ਵੀ ਹੈਗੀ ਜੋ, ਮਗਲੀਆਂ ਲੱਤਾਂ ਨੂੰ ਵੰਗਾ ਪਾ ਕੇ ਬਹਿ ਜਾਓ ਥੱਲੇ, ਕੋਈ ਲੋੜ ਨਹੀਂ ਇਹਨੂੰ ਕਰਮਾਂ ਵਾਲੀ ਨੇ।
ਹਾਂਜੀ। ਠੀਕ ਹੈ ਜੀ।
ਗਿੱਜੀ ਆ ਮੰਡ ਦੀ ਗਿੱਜੀ ਆ
ਹਾਂ, ਐਦਾਂ ਹੀ ਉਹਨਾਂ ਗਜਾਈ ਆ।
ਹਾਂਜੀ ਹਾਂਜੀ।
ਹਾਂ, ਕਿਉਂ ਇਹ ਵਿੱਚ ਨਾ ਜ਼ਰੂਰੀ ਹੁੰਦਾ ਕਰਨਾ ਆਪਾਂ ਵੇਰਵਾ।
ਠੀਕ ਹੈ ਜੀ।
ਹਾਂਜੀ, ਮੁੜ ਕੇ ਅਗਲਾ ਭੈਣ ਭਰਾ ਜਾ ਕੇ ਚੋਵੇ ਹੈ, ਮਗਰਲੇ ਨਾਲ ਤਾਂ ਮੰਗਾ ਪਾ ਕੇ ਥੱਲੇ ਬਹਿ ਜਾਓ।
ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ।
ਚੋਣ ਵੀ ਇੱਕ ਨੰਬਰ ਪੂਰ ਛਟਨ ਨਹੀਂ, ਦੁੱਧ ਸਾਢੇ ਪੰਜ ਕਿਲੋ ਹੁਣ, ਦੁੱਧ ਸੱਤ ਕਿਲੋ ਚੁੱਕ ਲਿਆ, ਹੁਣ ਸਾਢੇ ਪੰਜ।
ਦੁੱਧ ਸੱਤ ਲੀਟਰ ਦੱਸਿਆ ਸੀ? ਹਾਂ, ਸਾਢੇ ਪੰਜ ਕਿਲੋ, ਸਾਢੇ ਪੰਜ।
ਹਾਂ
ਦੁੱਧ ਦਾ ਨਹੀਂ ਝੂਠ ਮਾਰਨਾ ਸੋਹਣਿਆ ਵੀਰਾ, ਗੱਲ ਗਲਤ ਨਹੀਂ ਕੀ ਕਰਨੀ, ਜੋ ਉਹ ਸੋਨਾ ਹੀ ਹੋਊਗਾ,
ਹਾਂਜੀ ਹਾਂਜੀ।
ਠੀਕ ਹੈ ਜੀ।
ਸੋਨਾ ਹੀ ਦਵਾਂਗੇ।
ਬਿਲਕੁਲ ਬਿਲਕੁਲ।
ਤੇ ਨਾਲੇ ਵੇਖੋ ਝੋਟੀ ਆ
ਹਾਂਜੀ
ਕੱਦ ਵੇਖੋ ਕੱਦ,
ਮਾ ਕੱਦ ਵੇ, ਜਿੱਦਣ ਮੰਨ ਲਓ ਤਿਆਰ ਹੋ ਗਈ ਫੁੱਲ, ਇਹਨਾਂ ਗਾਵਾਂ ਨੂੰ ਦੁੱਧ ਲਈ ਫਿਰਨਾ ਚੱਡਾ।
ਹਾਂਜੀ,
ਹੁਣ ਇਹ ਵੇਖੋ ਕਿੰਨਾ।
ਬਿਲਕੁਲ ਬਿਲਕੁਲ।
ਦੁੱਧ ਨੂੰ ਬੜੀ ਚੰਗੀ ਹੈ, ਬੰਦਾ ਉਧਰੋਂ ਲਿਆਇਆ, ਇਹ ਤੇ ਜ਼ਿਆਦੀਆਂ ਗੱਲਾਂ ਕਰਨੀਆਂ ਨਹੀਂ ਆ।
ਹਾਂਜੀ ਹਾਂਜੀ।
ਹੂੰ
ਹਾਂ,
ਗਿੱਲ ਸਾਹਿਬ, ਸੂਆ ਫਿਰ ਕਿੰਨਵਾਂ ਆ ਗਿਆ ਜੋ?
ਸੂਆ ਦੂਜਾ, ਗਾਂ ਤੀਜੇ ਆਸਤੀ ਗੱਬਣ।
ਹਾਂ, ਤੀਜੇ ਵਾਸਤੇ ਗੱਭਣ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੁੱਲ ਫਿਰ ਕੀ ਕਰਦੇ ਆਪਾਂ?
ਮੁੱਲ ਇਹਦਾ ਅੱਸੀ ਚੋਂ ਮਾਨਤਾਨ।
ਅੱਸੀ ਦੇ ਵਿੱਚ ਮਾਨਤਾ।
ਹਾਂਜੀ, ਕੋਈ ਜ਼ਿਆਦਾ ਨਹੀਂ,
ਅੱਸੀ ਚੋਂ ਨਹੀਂ, ਇਹ ਕਰਾਂਗੇ ਚਾਰ ਘੱਟ ਅੱਸੀ ਹਜ਼ਾਰ ਦੇ ਵਿੱਚੇ ਹੀ ਪਹੁੰਚ।
ਹਾਂਜੀ, ਛਿਹੱਤਰ।
ਵੇ ਭਾ ਸੁੱਟ ਕੱਤੀ ਲਾ ਕੇ ਘੇਰੇ ਮਹਾ ਜਾਣਦੇ ਨਜ਼ਾਰੇ ਲੁੱਟਣਗੇ, ਇੰਨਾ ਭਾਅ
ਛਿਹੱਤਰ ਹਜ਼ਾਰ ਦੇ ਜ਼ਿਆਦਾ ਕਰਤਾ ਹੀ ਤੂੰ।
ਠੀਕ ਹੈ ਜੀ।
ਕਦੇ ਉਹ ਨਹੀਂ ਮਿਲਣਾ।
ਬਿਲਕੁਲ ਬਿਲਕੁਲ।
ਹੂੰ ਆ ਵੇਖ ਕਿਦਾਂ ਸੁੱਕ।
ਇਹ ਚੰਬਲਾ ਜੋ ਮਿਲਦੇ ਆ ਨਾ।
ਹਾਂਜੀ
ਇਹ ਚੰਬਲਾ ਚੋਂ ਮਿਲਣੀ ਹੈ ਨੇੜੇ ਭਾ।
ਹਾਂਜੀ।
ਬਿਲਕੁਲ ਬਿਲਕੁਲ
ਚੱਲ ਪੁੱਤ ਨੂੰ ਵੇਖੋ ਕੋਠੇ ਜਿੱਡੀ ਮੈਂ ਹੂੰ ਭਾ ਕਹਿੰਦੀ ਨਿੱਕੇ ਨਿੱਕੇ ਜਾਉਣੇ, ਨਿੱਕੇ ਨਿੱਕੇ।
ਬਿਲਕੁਲ। ਪ੍ਰਤਾਪ ਪੂਰੀ ਤੇਰੇ ਜਿਹੜੀ ਹੈ ਨਿੱਘੇ ਨਿੱਘੇ।
ਹੂੰ
ਇਹਦੀ ਦੇ ਦਈਏ ਹੈ ਜਾਣਕਾਰੀ ਗਿੱਲ ਸਾਹਿਬ।
ਇਹ ਹੈਗੀ ਜੋ ਚੌਵਾਂ ਮਹੀਨਿਆਂ ਤੋਂ ਕੋਈ ਦਸ ਦਿਨ ਬਾਹਰ ਹੋ ਜੇ, ਕੋਈ ਪੰਜ ਦਿਨ ਅੰਦਰ ਹੋ ਜੇ, ਤੇ ਚੈੱਕ ਪਾਸ ਜੋ ਝੋਟੀ ਦੂਜੇ ਸੂਏ ਆਸਤੀ, ਪਹਿਲਾ ਸੂਆ ਦੂਜੇ ਆਸਤੀ ਗੱਬਣ।
ਹਾਂਜੀ ਹਾਂਜੀ। ਚੈੱਕ ਪਾਸ। ਦੂਜੇ ਸੂ ਦੂਜੇ ਵਾਸਤੇ ਗੱਭਣ।
ਤੇ ਇਹ ਅੱਠੀਂ ਪੈਰੀਂ ਦੋ ਦੇ ਦੇ, ਢਾਈ ਦੇ ਦੇ, ਇਹਨਾਂ ਦੁੱਧ ਜੋ ਇਹਦੇ ਥੱਲੇ।
ਹਾਂ ਹਾਂਜੀ, ਦੋ ਢਾਈ ਹਨਾ।
ਗਲਤ ਗਾ, ਹਾਂ ਗਲਤ ਕਰ ਕਰਕੇ ਨਹੀਂ ਦੇਣੀ ਆਪਾਂ।
ਬਿਲਕੁਲ ਬਿਲਕੁਲ।
ਇਹ ਨਹੀਂ ਆਖਣਾ ਪੰਜ ਜਾਂ ਛੇ ਆ।
ਹਾਂਜੀ ਹਾਂਜੀ
ਇਹ ਤੇ ਆ ਮੰਨ ਲਓ ਜਿਹਨਾਂ ਜਿਹੜੀ ਰੁੱਤ 'ਚ ਇਹਨਾਂ ਸੂਣਾ ਨਾ ਕਰਮਾਂ ਵਾਲੀਆਂ, ਉਹਨਾਂ ਰੁੱਤਾਂ 'ਚ ਅੱਕਾਂ 'ਚੋਂ ਦੁੱਧ ਸੁੱਕ ਜਾਂਦਾ।
ਹਾਂਜੀ, ਪੱਕੀ ਗੱਲ ਹੈ।
ਹਾਂ, ਬੜੇ ਟਿਕਾਣੇ ਤੇ ਸੁੰਦੀਆਂ ਇਹਨਾਂ ਕਰਮਾਂ ਵਾਲੀਆਂ ਨੇ।
ਹਾਂਜੀ ਹਾਂਜੀ
ਤੇ ਨਾਲੇ ਫਿਰ ਨਵਾਂ ਅੰਗ ਤੁਹਾਨੂੰ ਪਤਾ ਨਵਾਂ ਹੀ ਹੁੰਦਾ ਹੈ।
ਹਾਂਜੀ ਹਾਂਜੀ।
ਇਹ ਤੇ ਉਹਨੇ ਕਰਨੀ ਜਿਹਨੇ ਐਫਟੀ ਕਰਾਉਣੀ ਹੈ।
ਆ ਇਹ ਡਬਲ ਹੀ ਹੋਊਗੀ।
ਠੀਕ ਹੈ ਜੀ।
ਹਾਂ, ਡਬਲ ਹੀ ਹੋਊਗੀ। ਪਿੱਠ ਪੁੜਾ ਵੇਖੋ ਚੌੜਾ ਕਿੱਡਾ, ਰਾਜੀ ਵੇਖੋ ਕਿੰਨੀ ਕਰਮਾਂ ਵਾਲੀ।
ਪੂਰੀ ਰਾਜੀ ਆ ਕਰਮਾਂ ਵਾਲੀ ਤੇ।
ਅਜੇ ਨਾ ਰਾਤੀ ਤੁਰੀਆਂ ਆਈਆਂ ਏ, ਰਾਤ ਹੀ ਆਈਆਂ, ਇਹਨਾਂ ਜੀ ਨਹੀਂ ਲਾਇਆ ਕਰਮਾਂ ਵਾਲੀਆਂ ਨੇ।
ਅੱਛਾ, ਰਾਤ ਹੀ ਆਈਆਂ। ਅੱਛਾ, ਦੂਜਾ ਸੂਆ ਦੱਸਣ ਦਾ ਨਾ ਕਿ ਦੂਜੇ ਵਾਸਤੇ ਗੱਭਣ ਗੱਭਣ।
ਹਾਂਜੀ ਹਾਂ, ਦੂਜਾ ਦੂਜੇ ਹੱਥ ਗੱਭਣ, ਪਹਿਲਾ ਸੂਆ ਦੂਜੇ ਹੱਥ ਗੱਭਣ, ਚੌਵਾਂ ਮਹੀਨਿਆਂ ਦੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਚੈੱਕ ਪਾਸ ਵੀ।
ਚੈੱਕ ਪਾਸ।
ਹਾਂ, ਦੁੱਧ ਦੋ ਕਿਲੋ।
ਹਾਂਜੀ।
ਇਵੇਂ ਆਪਾਂ ਗਲਤ ਗੱਲ, ਇੱਕ ਨੰਬਰ ਪੂਰ ਛਟਾ ਨਹੀਂ, ਕੋਈ ਪੂਰ ਛਟਾ ਨਹੀਂ ਹੈ।
ਚਵਾਈ ਚੁਈ ਕੋਈ ਪੂਰ ਛਟਾ ਨਹੀਂ, ਇੱਕ ਨੰਬਰ ਸੀਲ ਸਲਾ ਗਿਆ ਪੂਰੀ ਕਰਮਾਂ ਵਾਲੀ।
ਮੈਂ ਨਾ ਪੂਰਾ ਉੱਥੇ ਤੇ ਪਹਾੜੇ ਤੇ ਮਾਲਾ ਥੱਲੇ ਬਹਿ ਗਏ ਆਪਾਂ, ਇੱਥੇ ਆਣ ਕੇ ਮੰਨ ਲਾ ਕੋਈ ਟੀਕਾ ਵੀ ਲਵਾ ਸਕਦੀ ਦਿਹਾੜੀ ਇਹ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਕਰਨੀ ਚਾਹੀਦੀ ਹੈ।
ਹਾਂ ਹਾਂ, ਇਵੇਂ ਮੁੜ ਕੇ ਗਲਤ ਗੱਲ ਨਹੀਂ।
ਐ ਨੂੰ ਮਾਰ ਮਾਰ
ਮੁੱਲ ਪ੍ਰਤਾਪ ਜੀ ਫਿਰ ਕੀ ਕਰਦੇ ਇਹਦਾ?
ਇਹਦਾ ਬਿਲਕੁਲ ਜਾਇਜ਼ ਹੀ ਆ।
ਹਾਂਜੀ,
ਹਟਾ ਚੱਲ ਨਹੀਂ ਭਰਾ, ਇਹਦਾ ਮੁੱਲ ਆਪਾਂ ਕਰਨਾ ਏ ਪਝੱਤਰ ਚੋਂ ਮਾਨਤਾਨ ਕਰਦਾ।
ਪਝੱਤਰ ਚ।
ਹਜ਼ਾਰ ਘੱਟ ਸੱਤਰ ਦੇ ਵਿੱਚੇ ਪਹੁੰਚ,
ਉਣੱਤਰ ਹਜ਼ਾਰ, ਅਠਾਹਠ।
ਹੋਰ ਹਜ਼ਾਰ ਛੱਡ ਦਿਆਂਗੇ, ਦੋ ਘੱਟ ਸੱਤਰ ਚ ਪਹੁੰਚ।
ਠੀਕ ਹੈ ਜੀ, ਅਠਾਹਠ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ।
ਇਹਦੀ ਦੇ ਦਈਏ ਜਾਣਕਾਰੀ।
ਇਹ ਵੀ ਪੰਜਾਂ ਮਹੀਨਿਆਂ ਦੀ ਗੱਭਣ, ਇਹ ਵੀ ਦੂਜਾ ਸੂਆ ਗਾਂ ਗੱਭਣ ਪਹਿਲਣ ਆ।
ਪੰਜਾਂ ਦੀ ਗੱਭਣ। ਹਾਂਜੀ, ਪਹਿਲਣ ਆ।
ਹਾਂ, ਖੋਖ ਲੱਥਾ ਇੱਕ ਮੜਾ ਜਿਹਾ।
ਹਾਂਜੀ
ਇਹਦੇ ਥੱਲੇ ਦੁੱਧ ਹੋਊਗਾ ਚਾਰ ਹੋ ਜੇ, ਸਾਢੇ ਚਾਰ ਹੋ ਜੇ, ਇਹਨਾਂ ਦੁੱਧ ਇਹਦੇ ਥੱਲੇ ਤਿਆਰ ਆ।
ਹਾਂਜੀ, ਠੀਕ ਹੈ ਜੀ।
ਤੇ ਪੰਜਾਂ, ਹਾਂ, ਪੰਜਾਂ ਮਹੀਨਿਆਂ ਦੀ।
ਦੂਜੇ ਵਾਸਤੇ ਗੱਭਣ ਪੰਜਾਂ ਮਹੀਨਿਆਂ ਦੀ।
ਹਾਂਜੀ।
ਠੀਕ ਹੈ ਜੀ।
ਪਲੀ ਪਲੋਸੀ ਵੇਖੋ ਇਹ ਵੀ ਝੋਟੀ
ਪੂਰੀ ਪੂਰੀ ਹੈ ਰਾਜੀ ਕਰਮਾਂ ਵਾਲੀ, ਕੋਈ ਸ਼ੱਕ ਨਹੀਂ ਆ ਤੇ।
ਆ
ਆੜਤੀਆਂ ਦੇ ਸਰਾਣੇ ਵਰਗੀ ਹੂੰ।
ਹਾਂਜੀ ਹਾਂਜੀ,
ਚਿਹਰਾ ਵਿਖਾ ਦੇ ਇਹਨੂੰ, ਵਿਖਾ ਮਿੱਠਿਆ ਇੱਕ ਵਾਰੀ ਚਿਹਰਾ ਲੈ।
ਚਿਹਰਾ ਵਿਖਾਈਏ ਇੱਕ ਵਾਰੀ।
ਐ ਬਲੈਕ।
ਹਾਂ,
ਜੈਡ ਬਲੈਕ ਹੈ ਆ।
ਹਾਂ, ਜਾਮ ਨੂੰ ਵਰਗੀ ਕਾਲੀ ਨੀ, ਸ਼ਾਹੀ ਸ਼ੂਈ ਬਹੁਤ ਜ਼ਿਆਦੀ।
ਹਾਂਜੀ ਹਾਂਜੀ,
ਇਹ ਨੀ ਮਾ ਠੱਠਾ ਸਾਹਿਬ, ਇਹ ਨੀ ਮਾਲ ਕੋਈ ਹੱਡੀਆਂ ਦੀ ਮੁੱਠ ਹੋਊਗੀ।
ਬਿਲਕੁਲ ਬਿਲਕੁਲ, ਪੂਰਾ ਰਾਜੀ ਮਾਲ ਕੋਈ।
ਜਿਹਨਾਂ ਜਿਹਨਾਂ ਦਾ ਆਪਾਂ ਪਾਉਂਦਾ ਨਾ, ਚਲੋ ਕਰਮਾਂ ਵਾਲੀਆਂ ਤੇ ਫਿਰ ਸੂਣ ਵਾਲੀਆਂ।
ਹਾਂਜੀ ਹਾਂਜੀ ਹਾਂਜੀ,
ਦੂਜੇ ਨੰਬਰ 'ਚ ਹੀ ਮੰਨ ਲਓ ਪੰਜਾਹ ਪੰਜਾਹ ਤੋਂ ਬਾਹਰ।
ਬਿਲਕੁਲ ਬਿਲਕੁਲ।
ਹਾਂਜੀ, ਇਹਦੇ ਕਰਮਾਂ ਵਾਲੀਆਂ ਫੇਰ ਕਾਲੀ ਮੰਨ ਲਾ ਜਿੰਨਾ ਇਹਨਾਂ ਨੇ ਸੂਣਾ ਹਾੜ 'ਚ ਤੇ ਉਹਨਾਂ ਚਿਰ ਨੂੰ ਫੇਰ ਫੁੱਲ ਹੀ।
ਹਾਂਜੀ ਹਾਂਜੀ। ਚਵਾਈ ਚੂਈ ਦੀ ਗਿੱਲ ਸਾਹਿਬ ਇੱਕ।
ਇੱਕ ਨੰਬਰ ਪੂਰ ਛਟਾ ਨਹੀਂ
ਪੂਛ ਵੇਖੋ ਕਿਵੇਂ ਐ ਜਿਵੇਂ ਨਾ ਬੌਕਰ ਹੁੰਦੀ ਵੱਡੀ ਐ ਕਰਕੇ ਮਾਰ।
ਹਾਂਜੀ, ਦੁੱਧ ਕਿੰਨਾ ਦੱਸਿਆ ਸੀ ਪਹਿਲੇ ਸੂਏ ਦਾ?
ਦੋ। ਇਹ ਇਹ ਮੰਨ ਲਾ ਜਦੋਂ ਸੱਜਰ ਸੂਈ ਉਦੋਂ ਤਾਂ ਗਿਆਰਾਂ ਬਾਰਾਂ ਕਿਲੋ ਦਿੱਤਾ ਸੀ, ਤੇ ਹੁਣ ਇਹਦੇ ਥੱਲੇ ਸਾਢੇ ਚਾਰ ਕਿਲੋ ਆ, ਪੰਜਾਂ ਮਹੀਨਿਆਂ ਦੀ ਗੱਭਣ।
ਹਾਂਜੀ, ਸਾਢੇ ਚਾਰ ਕਿਲੋ, ਪੰਜਾਂ ਮਹੀਨਿਆਂ ਦੀ ਗੱਭਣ।
ਹਾਂਜੀ, ਇਹ
ਠੀਕ ਹੈ ਜੀ। ਤੇ ਮੁੱਲ ਸ਼ਾਹ ਜੀ ਕੀ ਕਰਨਾ ਫਿਰ ਆਪਾਂ?
ਮੁੱਲ ਇਹਦਾ ਵੀ ਓਨਾ ਹੀ ਪਝੱਤਰ ਹਜ਼ਾਰ ਰੁਪਈਆ।
ਉਹਨਾਂ ਹੀ
ਇਹਦਾ ਹਜ਼ਾਰ ਰੁਪਈਆ ਛੱਡਾਂਗੇ ਸੱਤਰ ਹਜ਼ਾਰ ਦੇ ਵਿੱਚੋਂ,
ਉਣੱਤਰ ਹਜ਼ਾਰ ਦੀ।
ਪੰਦਰਾਂ ਸੌ ਰੁਪਈਆ ਛੋੜ ਕਰ ਦਾਂਗੇ ਜੀ ਸੱਤਰ ਹਜ਼ਾਰ ਦੇ ਵਿੱਚੋਂ, ਪੰਜ ਸੌ ਰੁਪਈਆ ਹੋਰ, ਦੋ ਘੱਟ ਹੀ ਵੀ ਹੋ ਗਈ।
ਠੀਕ ਹੈ ਜੀ, ਅਠਾਹਠ ਹਜ਼ਾਰ।
ਹਾਂ, ਜੇ ਕੋਈ ਜੋੜਾ ਲਊ ਮਾਨਤਾਨ ਕਰ ਦਾਂਗੇ ਆਪਾਂ।
ਹਾਂਜੀ, ਠੀਕ ਹੈ ਜੀ, ਮਾਨਦਾਨ ਫੁੱਲ ਹੋ ਜੂ।
ਹਾਂ, ਚੈੱਕ ਪਾਸ ਹੈ ਆਪਣਾ, ਕੋਈ ਡਾਕਟਰ ਲੈ ਕੇ ਆਪਦੀ ਕਰਾ ਲੇ। ਜੇ ਮੰਨ ਲਾ ਆਨਲਾਈਨ ਮੰਗਾਉਣੀਆਂ ਉੱਥੇ ਆਪਦਾ ਡਾਕਟਰ ਸੱਦ ਲੈ, ਚੈੱਕ ਕਰਾ ਲੇ।
ਹਾਂ, ਆਪਦੀ ਬਿਲਕੁਲ ਬਿਲਕੁਲ, ਆਪਦੀ ਤਸੱਲੀ ਕਰੇ ਹਨਾ।
ਹਾਂਜੀ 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 ਹਾਂਜੀ।
ਬਿਲਕੁਲ। ਇਹਦੀ ਦੇ ਦਈਏ ਜਾਣਕਾਰੀ।
ਇਹ ਹੀ ਰਾਹ ਆ ਗਿਆ ਅਗਲੇ ਬੰਨੇ।
ਇਹਦੇ ਥੱਲੇ ਅੱਠ ਕਿਲੋ ਦੁੱਧ ਜੋ, ਇਹਦਾ ਕਟਾਓ ਵੱਜਾ ਕੋਈ ਮੰਨ ਲਓ ਡੇਢ ਦਾ, ਕੋਈ ਦੋਵਾਂ ਦਾ
ਹਾਂਜੀ,
ਉਹ ਨਹੀਂ ਵਿਖਾ ਦੇ ਬਾਅਦ ਚ।
ਲਾ ਲਓ।
ਸੂਆ ਕਿੰਨਵਾਂ ਆ ਗਿਆ ਜੋ?
ਸੂਆ ਤੀਜਾ।
ਤੀਜਾ ਸੂਆ,
ਹਾਂਜੀ, ਸੂਆ ਤੀਜਾ ਜੋ, ਕਟਾ ਆ ਗਿਆ, ਕਟਾ ਆ ਗਿਆ।
ਮਗਰ ਆ ਗਿਆ ਕੱਟਾ ਇਹਦੇ ਹਨਾ। ਠੀਕ ਹੈ ਜੀ।
ਹਾਂਜੀ,
ਕਿ ਕਿੰਨਾ ਦੁੱਧ ਆ ਗਿੱਲ ਸਾਹਿਬ?
ਅੱਠ ਕਿਲੋ ਜੋ, ਅੱਠ ਕਿਲੋ ਚਾ।
ਹੈ ਅੱਠ ਕਿਲੋ।
ਹਾਂ ਹਾਂ, ਐਵੇਂ ਗਲਤ ਕਰ ਕਰਕੇ ਨਹੀਂ ਦੇਣੀ।
ਹਾਂਜੀ ਹਾਂਜੀ
ਕਿਉਂ ਵਜਨ ਵਜਨ ਬੜਾ ਬੜਾ ਠੱਠਾ ਸਾਹਿਬ, ਇਹਨੂੰ ਵੀ ਵਜਨ ਤਾਂ ਐ ਫੁੱਲ ਹੀ
ਹਾਂਜੀ ਹਾਂਜੀ,
ਇਹਦਾ ਵੀ ਚਿਹਰਾ ਵਿਖਾ ਦਿਓ।
ਪਲੀ ਪਈ ਫੁੱਲ ਹੀ।
ਪੂਰੀ ਭਲੀ ਆ ਕਰਮਾਂ ਵਾਲੀ ਤੇ,
ਹਾਂ, ਇੱਕ ਰੰਗ ਕਾਲੀ ਵੇਖ ਲਓ।
ਇੱਕ ਰੰਗ ਵਾਲੀ ਇਹ ਵੀ।
ਹਾਂ,
ਚਵਾਈ ਚੂਈ ਦੀ ਕਿਵੇਂ ਜੋ ਹੈ?
ਇੱਕ ਨੰਬਰ ਪੂਰ ਛੱਟਾ ਨਹੀਂ ਹੈਗਾ, ਪੂਰ ਛੱਟਾ ਨਹੀਂ ਹੈਗਾ, ਪੂਰੀ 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 ਪੂਰੀ।
ਪੂਰੀ ਠੰਡੀ ਸੀਲ ਆ। ਠੀਕ ਹੈ ਜੀ।
ਹਾਂਜੀ,
ਕਿੰਨਾ ਦੱਸਿਆ ਗਿੱਲ ਸਾਹਿਬ ਦੁੱਧ ਇਹਦਾ?
ਅੱਠ ਕਿਲੋ, ਅੱਠ।
ਅੱਠ ਕਿਲੋ ਹਨਾ।
ਹਾਂਜੀ,
ਮਗਰ ਆ ਗਿਆ ਇਹਦੇ ਕੱਟਾ।
ਉਹ ਤੋਰ ਵਿਖਾਓ ਨੂੰ ਫਿਰ, ਵਿਖਾਓ ਭਰਾਵਾਂ ਨੂੰ ਇੱਕ ਵਾਰੀ।
ਕਟਾ, ਉਹ ਕਟਾ ਗਾੜੇ।
ਕੋਈ ਮਹੀਨੇ ਲਾ ਲੇ, ਕੋਈ ਡੇਢ ਦੀ ਲਾ ਲੇ, ਕੋਈ ਦੋਵਾਂ ਦੀ ਲਾ ਲੇ, ਕੋਈ ਢਾਈਆਂ ਦੀ ਲਾ ਲੇ।
ਹਾਂਜੀ,
ਹਾਂ, ਉਦਾਂ ਤਾਂ ਡੇਢ ਕੁ ਮਹੀਨਾ ਦੇ, ਕੋਈ ਵੱਧ ਵੀ ਲਾ ਲੇ ਆਪਾਂ। ਹਾਂਜੀ ਹਾਂਜੀ, ਆਪਾਂ ਕਿਹੜੀ ਘਰੇ ਆਪਣੇ ਸੂਈ ਆ।
ਠੀਕ ਆ, ਆਪਦੀ ਸਮਝ। ਬਿਲਕੁਲ ਬਿਲਕੁਲ।
ਹਾਂਜੀ, ਆ ਵੇਖੋ ਇੱਕ ਨੰਬਰ।
ਠੀਕ ਹੈ।
ਲੱਖ ਲੱਖ।
ਕੀ ਮੁੱਲ ਕਰਦੇ ਗਿੱਲ ਸਾਹਿਬ?
ਇਹਦਾ ਵੀ ਪਝੱਤਰ ਚ ਹੀ ਪਹੁੰਚ ਆ, ਪਝੱਤਰ ਚ ਹੀ ਪਹੁੰਚ ਕਰ ਦਾਂਗੇ ਇਹਦੀ।
ਪਝੱਤਰ। ਹਾਂਜੀ,
ਇਹਦੀ ਵੀ ਦੋ ਘੱਟ ਸੱਤਰ ਚ ਪਹੁੰਚ, ਹਜ਼ਾਰ ਰੁਪਇਆ ਛੋੜ, ਪੰਜ ਸੌ ਹੋਰ,
ਲੈ ਲੈ, ਹਾਂ
ਠੀਕ ਹੈ ਜੀ।
ਛਿਆਹਠ ਹਜ਼ਾਰ ਚ ਪਹੁੰਚ ਕਰ ਦਾਂਗੇ ਜੀ।
ਛਿਆਹਠ ਹਜ਼ਾਰ ਦੇ ਵਿੱਚ ਪਾਉਂਗੇ।
ਪੈਂਹਠ ਤੇ ਛਿਆਹਠ ਹਜ਼ਾਰ ਚ ਗਿੱਲ ਸਾਹਿਬ,
ਠੀਕ ਹੈ,
ਆ ਵੇਲਾ ਕੀ ਖਾ ਗਿਆ।
ਹੁਣ ਸੁੱਟ ਕੱਟੀਆਂ ਹੀ ਲਾ ਲਾ ਕੇ ਕਸਰ ਨਹੀਂ ਕੋਈ ਵੀ ਛੱਡੀ।
ਠੀਕ ਹੈ ਜੀ, ਠੀਕ ਹੈ।
ਹਾਂ, ਭਾਈ ਪੂਰੇ ਮਿੱਠੇ ਤੇ ਗਾਹਕ ਨਾ ਰਹਿਣਗੇ ਪਿੱਛੇ।
ਹਾਂਜੀ,
ਤਗੜੇ ਹੋ ਗਏ, ਸ਼ੇਅਰ ਤੇ ਕਮੈਂਟ ਭਰਾਓ ਜ਼ਰੂਰ ਕਰਿਆ ਕਰੋ, ਇੰਨੀ ਕਿ ਤੁਹਾਡਾ ਭਰਾ ਬੇਨਤੀ ਕਰਦਾ ਤੇ ਕਰਦੇ ਰਹਾਂਗੇ।
ਠੀਕ ਹੈ ਜੀ।
ਨਾ ਤੇ
ਤਗੜੇ ਹੋ ਗਏ।
ਤੇ ਗਿੱਲ ਸਾਹਿਬ ਐਡਰੈਸ ਕਨਫਰਮ ਕਰਾਈਏ ਇੱਕ ਵਾਰੀ।
ਪਿੰਡ ਆਪਣਾ ਚੰਬਲ ਤੇ ਜ਼ਿਲ੍ਹਾ ਤੇ ਤਹਿਸੀਲ ਵੀ ਤਰਨਤਾਰਨ ਆ।
ਹਾਂਜੀ
ਟੂਲ ਪਲਾਜ਼ੇ ਲਾਗੋਂ ਆਪਾਂ ਨੇ ਨਾਲ ਹੀ ਬਾਈਕਾਂ ਆਪਣੀਆਂ, ਕੋਈ ਮੰਨ ਲਓ ਅੱਧਾ ਕਿਲੋਮੀਟਰ ਤੇ।
ਹਾਂਜੀ ਹਾਂਜੀ
ਹਾਂਜੀ, ਤੇ ਜੇ ਲੋਕਾਂ ਵੱਲੋਂ ਆਉਣਾ ਤੇ ਇਧਰੋਂ ਆਪਾਂ ਨੂੰ ਕੋਈ ਪੰਜ ਸੱਤ ਕਿਲੋਮੀਟਰ ਆ।
ਹਾਂਜੀ, ਪੰਜ ਸੱਤ ਕਿਲੋਮੀਟਰ ਹੈ ਨਾ।
ਹਾਂਜੀ, ਨੌਸ਼ਹਿਰਾ ਆਪਾਂ ਨੂੰ ਆਵੇਂ ਆਪਣੇ ਨਾਲ ਹੀ ਆ ਦੋ ਕਿਲੋਮੀਟਰ ਤੇ।
ਤੇ ਮੋਬਾਇਲ, ਹਾਂਜੀ ਹਾਂਜੀ, ਮੋਬਾਇਲ ਨੰਬਰ ਕਲੀਅਰ ਕਰਾ ਦਈਏ।
ਹਾਂਜੀ ਹਾਂਜੀ, ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ, ਤਰਿਆਸੀ ਸੱਠ ਦਸ ਗਿਆਰਾਂ ਤੇਈ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ,
ਦੋਸਤੋ, ਇਹੀ ਕੁਝ ਆਪਣੇ ਅੱਜ ਦੇ ਪਸ਼ੂ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਨਵੀਆਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ।
ਪੌੜਾ ਜਿਹਾ ਕਿੱਥੇ ਰੱਖਿਆ?
ਧੰਨਵਾਦ ਜੀ।